ਪ੍ਰਦਰਸ਼ਨ ਕੀਤਾ ਗਿਆ ਹੈਗਾ, ਕੀ ਕਾਰਨ ਸੀ ਇਹਦਾ?
ਭਾਰਤੀ ਜਨਤਾ ਪਾਰਟੀ ਵੱਲੋਂ ਇਹ ਰੋਸ ਪ੍ਰਦਰਸ਼ਨ ਮਾਨ ਸਰਕਾਰ ਦੇ 3 ਸਾਲ ਦੀਆਂ ਨਾਕਾਮੀਆਂ ਤੇ ਉਹਨਾਂ ਦੇ ਕੀਤੇ ਝੂਠੇ ਵਾਅਦਿਆਂ ਬਾਰੇ ਸੀ। ਮਾਨ ਸਰਕਾਰ ਨੇ ਸਟੂਡੈਂਟਸ ਵਾਸਤੇ ਅਲੱਗ, ਲੇਡੀਜ਼ ਵਾਸਤੇ ਅਲੱਗ, ਮਜ਼ਦੂਰਾਂ ਵਾਸਤੇ, ਵਪਾਰੀਆਂ, ਸਭ ਵਾਸਤੇ ਇੱਕ ਝੂਠ ਦਾ ਪੁਲੰਦਾ 30 ਪੇਜਾਂ ਦੇ ਇੱਕ ਮੈਨੀਫੈਸਟੋ ਤਿਆਰ ਕੀਤਾ। ਉਸ ਮੈਨੀਫੈਸਟੋ 'ਚ ਉਹਨਾਂ ਨੇ ਕੋਈ ਕੰਮ ਕੁਝ ਵੀ ਨਹੀਂ ਕੀਤਾ, ਇੱਕ ਵੀ ਕੰਮ ਨਹੀਂ ਇਹ ਗਿਣਾ ਸਕਦੇ। ਉਸ ਤੋਂ ਇਲਾਵਾ ਪੰਜਾਬ ਦੇ ਹਾਲਾਤ ਦਿਨੋਂ ਦਿਨ ਖਰਾਬ ਹੁੰਦੇ ਜਾਂਦੇ, ਥਾਂ ਥਾਂ ਤੇ ਬੰਬ ਧਮਾਕੇ ਤੇ ਗੁੰਡਾਗਰਦੀ ਹੈ, ਨਸ਼ੇ ਦਾ ਕੰਮ ਬਹੁਤ ਜ਼ਿਆਦਾ ਵੱਧਦਾ ਪਿਆ ਹੈ, ਕਿਸੇ ਵਾਸਤੇ ਕੋਈ ਐਜੂਕੇਸ਼ਨ ਫੈਸਿਲਿਟੀ ਨਹੀਂ, ਕੋਈ ਮੈਡੀਕਲ ਫੈਸਿਲਿਟੀ ਨਹੀਂ, ਕੁਝ ਵੀ ਨਹੀਂ ਕੀਤਾ ਗਿਆ ਸਿਰਫ ਆਪਦੇ ਹੋਰਡਿੰਗਸ ਤੋਂ ਬਿਨਾਂ।
ਸਰ, ਮਾਨ ਸਰਕਾਰ ਵੱਲੋਂ ਕਿਹਾ ਜਾ ਰਿਹਾ ਕਿ ਜਿਹੜੇ ਸ਼ਰਾਰਤੀ ਅਨਸਰ ਨੇ ਐਨਕਾਊਂਟਰ ਕੀਤੇ ਜਾ ਰਹੇ ਹੈਗੇ ਆ ਔਰ ਜਿਹੜੇ ਘਰ ਨੇ ਨਸ਼ਾ ਤਸਕਰਾਂ ਦੇ ਉਹ ਤੋੜੇ ਜਾ ਰਹੇ ਹੈਗੇ ਆ, ਇਹਨਾਂ ਨੂੰ ਕਿਵੇਂ ਦੇਖਦੇ ਹੋ?
ਇਹ ਦਿੱਲੀ ਤੋਂ ਜਦੋਂ ਇਹ ਹਾਰ ਗਏ ਤੇ ਇਹਨਾਂ ਨੂੰ ਯਾਦ ਆਇਆ ਵੀ ਅਸੀਂ ਤਾਂ ਕੁਝ ਕੀਤਾ ਹੀ ਨਹੀਂ। ਤਾਂ ਇੱਕ ਮੋਦੀ ਸਰਕਾਰ ਨੂੰ ਦਾ ਜਿਹੜਾ ਸਿਸਟਮ ਹੈ ਜਾਂ ਯੋਗੀ ਸਰਕਾਰ ਦਾ ਸਿਸਟਮ ਹੈ, ਉੱਥੋਂ ਯੋਗੀ ਸਾਹਿਬ ਦਾ ਲੋਕ ਕਹਿੰਦੇ ਪੰਜਾਬ 'ਚ ਯੋਗੀ ਜੀ ਹੋਣੇ ਚਾਹੀਦੇ। ਇਹਨਾਂ ਨੇ ਉਹੀ ਸਟਾਈਲ ਬਣਾ ਕੇ ਉਹਦਾ ਡਰਾਮਾਟਾਈਜੇਸ਼ਨ ਕਰਦੇ ਪਏ ਆ ਕਿ ਚੁਣਿੰਦਾ ਬੰਦੇ ਜਿਹੜੇ ਇਹਨਾਂ ਦੀ ਪਾਰਟੀ ਨੂੰ ਚੰਦਾ ਨਹੀਂ ਦਿੰਦੇ, ਉਹਨਾਂ ਦੇ ਮਕਾਨ ਢਾਹ ਦਿੱਤੇ ਜਾਂਦੇ ਆ। 3 ਸਾਲਾਂ 'ਚ ਪਹਿਲਾਂ ਤਾਂ ਕੁਝ ਨਹੀਂ ਹੋਇਆ, ਕੀ ਇੱਕੋ ਦਮ ਹੀ ਇਹ ਕੰਮ ਹੋ ਗਿਆ ਸਾਰਾ?
ਸਵਾਲ ਇਹ ਵੀ ਉੱਠ ਰਹੇ ਆ, ਕਹਿੰਦੇ ਕਿ ਛੋਟੇ ਤਸਕਰ ਨੇ ਜਿਹੜੇ ਜਾਂ ਖਾਂਦੇ ਸੀ ਉਹਨਾਂ ਦੇ ਤੋੜੇ ਜਾ ਰਹੇ ਆ ਔਰ ਵੱਡੇ ਨੂੰ ਹੱਥ ਨਹੀਂ ਪਾਇਆ ਜਾ ਰਿਹਾ। ਲੱਗਦਾ ਤੁਹਾਨੂੰ ਇਹ ਹੋ ਰਿਹਾ?
ਬਿਲਕੁਲ ਇਹੋ ਜਿਹਾ, ਸਿਰਫ ਮੈਂ ਤੁਹਾਨੂੰ ਇਹੀ ਕਿਹਾ, ਸਿਰਫ ਲੋਕ ਵਿਖਾਵਾ ਹੋਇਆ, ਉਹਦਾ ਮਕਾਨ ਤੋੜਤਾ, ਉਹਦਾ ਮਕਾਨ ਤੋੜਤਾ, ਕੀਤਾ ਕੁਛ ਨਹੀਂ ਜਾ ਰਿਹਾ। ਇਹ ਛੋਟੇ ਛੋਟੇ ਬੰਦਿਆਂ ਨੂੰ ਫੜ ਕੇ ਉਹਨਾਂ ਨੂੰ ਜੇਲ੍ਹਾਂ 'ਚ ਕਰੀ ਜਾਂਦੇ, ਵੱਡੇ ਮਗਰਮੱਛ ਜਿਹੜੇ ਜਿਨ੍ਹਾਂ ਦਾ ਇਹਨਾਂ ਦੇ ਹੱਥ ਹੈ, ਉਹ ਕਿੱਥੇ ਹੈ ਬੰਦੇ?
ਜਿਹੜਾ ਅੱਜ ਰੋਸ ਪ੍ਰਦਰਸ਼ਨ ਕੀਤਾ ਗਿਆ ਹੈਗਾ, ਕੀ ਕਾਰਨ ਸੀ?
ਅੱਜ ਭਾਰਤੀ ਜਨਤਾ ਪਾਰਟੀ ਦੇ ਦਿੱਤੇ ਹੋਏ ਪ੍ਰੋਗਰਾਮਾਂ ਦੇ ਤਹਿਤ ਸਾਨੂੰ ਹਾਈ ਕਮਾਂਡ ਤੋਂ ਆਦੇਸ਼ ਹੋਇਆ ਸੀ, ਕਿਉਂਕਿ ਪੰਜਾਬ ਦੇ ਵਿੱਚ ਮਾਨ ਸਰਕਾਰ ਨੂੰ ਆਏ ਨੂੰ 3 ਸਾਲ ਅੱਜ ਪੂਰੇ ਹੋ ਚੁੱਕੇ ਹੈ, ਤਾਂ ਭਾਰਤੀ ਜਨਤਾ ਪਾਰਟੀ ਆਪੋਜੀਸ਼ਨ 'ਚ ਹੋਣ ਦੇ ਨਾਤੇ ਜਵਾਬ ਮੰਗਦੀ ਹੈ ਪੰਜਾਬ ਸਰਕਾਰ ਤੋਂ ਵੀ ਉਹਨਾਂ ਨੇ 3 ਸਾਲਾਂ ਦੇ ਵਿੱਚ ਕੀ ਕੀਤਾ ਜਾਂ 3 ਸਾਲਾਂ ਦੇ ਵਿੱਚ ਇੱਕ ਜੋ ਉਹਨਾਂ ਨੇ ਵਾਅਦੇ ਕੀਤੇ ਸੀ ਉਹ ਪੂਰੇ ਕੀਤੇ ਹੈ। ਉਹ ਤਾਂ ਚਲੋ ਗੱਲ ਹੀ ਨਹੀਂ ਵਾਅਦੇ ਪੂਰੇ ਕਰਨ ਵਾਲੀ ਗੱਲ ਹੈ। ਨਾਕਾਮ ਸਰਕਾਰ ਹੈ, ਇਹਨੇ ਤਾਂ ਲਾ ਐਂਡ ਆਰਡਰ ਨੂੰ ਕਾਇਮ ਨਹੀਂ ਰੱਖ ਸਕੇ ਇਹ ਲੋਕ। ਮੈਂ ਇੱਥੇ ਹੁਣ ਇਹ ਗੱਲ ਕੀਤੀ ਹੈ ਵੀ 500 ਰੁਪਈਆ ਦਿਹਾੜੀ ਕਰਨ ਵਾਲਾ ਬੰਦਾ ਆਪਦੀ ਜੇਬ ਤੇ ਹੱਥ ਰੱਖ ਕੇ ਘਰੇ ਵਾਪਸ ਜਾਂਦਾ ਕਿ ਰਾਹ 'ਚ ਆਉਂਦੇ ਤਾਂ ਖੋਹਿਆ ਨਾ ਜਾਵੇ। ਤੇ ਸਭ ਨੂੰ ਅਸੀਂ ਬੇਨਤੀ ਕਰਦੇ ਹਾਂ, ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਦੇ ਹਾਂ, ਸ਼੍ਰੀ ਮੁਕਤਸਰ ਸਾਹਿਬ ਦੇ ਲੋਕਾਂ ਨੂੰ ਬੇਨਤੀ ਕਰਦੇ ਹਾਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਵੀ ਇਲੈਕਸ਼ਨ ਹੁੰਦੇ ਆ, ਪਤਾ ਕੋਈ ਨਹੀਂ ਹੈ 27 27 ਵਾਲਾ ਕੋਈ, ਮੈਂ ਨਹੀਂ ਸਮਝਦਾ 27 ਤੱਕ ਇਹ ਚੱਲਣਗੇ, ਕਿਉਂਕਿ ਜੋ ਇਹਨਾਂ ਦੇ ਲੱਛਣ ਹੈ ਇਹ 27 ਤੱਕ ਨਹੀਂ ਜਾ ਸਕਦੇ। ਜਦੋਂ ਵੀ ਇਲੈਕਸ਼ਨ ਹੁੰਦੇ ਆ ਤੇ ਪੰਜਾਬ ਦੇ ਲੋਕਾਂ ਨੂੰ ਬੇਨਤੀ, ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਭਾਰਤੀ ਜਨਤਾ ਪਾਰਟੀ ਨੂੰ ਵੀ ਪੰਜਾਬ ਦੇ ਵਿੱਚ ਇੱਕ ਮੌਕਾ ਦਈਏ, ਕਿਉਂਕਿ ਭਾਰਤੀ ਜਨਤਾ ਪਾਰਟੀ ਇੱਕ ਅਜਿਹੀ ਪਾਰਟੀ ਹੈ ਜਿਹਦੀਆਂ ਸਰਕਾਰਾਂ ਸੱਤ-ਸੱਤ ਵਾਰੀ ਰਿਪੀਟ ਕੀਤੀਆਂ। ਦੂਜੀ ਵਾਰ ਸਰਕਾਰ ਆਉਣੀ ਔਖੀ ਹੋ ਜਾਂਦੀ ਹੈ, ਪਰ ਗੁਜਰਾਤ ਦੇ ਵਿੱਚ ਸੱਤ ਵਾਰੀ ਭਾਰਤੀ ਜਨਤਾ ਪਾਰਟੀ ਦੀ ਲਗਾਤਾਰ ਸਰਕਾਰ ਬਣੀ ਹੈ। ਇਹਦਾ ਮਤਲਬ ਕੋਈ ਗੱਲ ਤਾਂ ਹੈ। ਸਾਡੇ ਬੱਚੇ ਜਦੋਂ ਦੂਜੀਆਂ ਸਟੇਟਾਂ ਦੇ ਵਿੱਚ ਜਾਂਦੇ ਆ ਤਾਂ ਉਹ ਦੇਖਦੇ ਆ ਜਿੱਥੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ, ਲਾ ਐਂਡ ਆਰਡਰ ਦੀ ਵਧੀਆ ਸਥਿਤੀ ਹੈ, ਰੋਡਸ ਬਹੁਤ ਵਧੀਆ ਬਣੀਆਂ ਹੋਈਆਂ ਔਰ ਕੇਂਦਰ ਪੂਰਾ ਆਸ਼ੀਰਵਾਦ ਦਿੰਦਾ ਹੈ ਦੇਣਾ ਵੀ ਚਾਹੀਦਾ ਹੈ, ਪਰ ਪੰਜਾਬ ਦੀ ਸਰਕਾਰ ਨੇ ਪੰਜਾਬ ਦਾ ਬੇੜਾ ਗਰਕ ਕਰਤਾ, ਨਸ਼ੇ ਦੀ ਲਤ ਵਿੱਚ ਬੱਚੇ ਲਾ ਦਿੱਤੇ ਹੈ। ਉਸ ਤੋਂ ਬਿਨਾਂ ਲਾਅ ਐਂਡ ਆਰਡਰ ਦੀ ਸਥਿਤੀ ਠੀਕ ਨਹੀਂ, ਮਹਿਲਾਵਾਂ ਨਾਲ ਕੀਤੇ ਵਾਅਦੇ ਨਹੀਂ ਪੂਰੇ ਕੀਤੇ। ਇਹ ਪੰਜਾਬ ਨੂੰ ਆਪਣਾ ਸਮਝਦੇ ਨਹੀਂ। ਮੈਂ ਤੁਹਾਨੂੰ ਇਹ ਦੱਸਾਂ, ਇਹ ਆਪ ਨਹੀਂ ਆਪਦਾ ਪੰਜਾਬ ਦੇ ਲਈ, ਜਿਵੇਂ ਦਿੱਲੀ ਦੇ ਲੋਕਾਂ ਨੇ ਭਜਾਇਆ, ਤਾਂ ਪੰਜਾਬ ਦੇ ਲੋਕਾਂ ਤੋਂ ਵੀ ਉਮੀਦ ਕਰਦਾ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਇਹਨਾਂ ਨੂੰ ਚਲਦਾ ਕਰੀਏ ਔਰ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਲੈ ਕੇ ਆਈਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।